ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਉੱਤਮ ਸਿੰਘ ਹੋਣਾ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਗਾਵਾਂ ਤੇ 2 ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕੋ ਗਾਂ ਜਿਹੜੀ ਉਹ ਵਾਲੀ ਸੂਈ ਹੈ, ਬਾਕੀ ਸਾਰੀਆਂ ਹੀ ਗੱਭਣਾਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਉੱਤਮ ਵੀਰ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪ੍ਰੀਤ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਜੀ ਵਾਹਿਗੁਰੂ ਦੀ।
ਚਲੋ ਵਧੀਆ ਜੀ, ਇਹਦੀ ਚੰਗੀ ਰੌਣਕ ਲਾਈ ਜੀ ਅੱਜ ਤੇ।
ਹਾਂਜੀ ਹਾਂਜੀ, ਰੌਣਕ ਤੁਹਾਨੂੰ ਪਤਾ ਫਿਰ ਲੱਗਦੀ ਰਹਿੰਦੀ ਆ, ਤੇ ਤੁਹਾਡਾ ਹੀ ਥੋੜਾ ਟਾਈਮ ਮੇਰਾ ਘੱਟ ਲੱਗਦਾ ਤੇ ਇਦਾਂ ਹੀ ਟਾਈਮ ਵਿੱਚ ਗੈਪ ਥੋੜਾ ਪੈ ਜਾਂਦਾ ਹਫ਼ਤੇ ਦਾ, 5-7 ਦਿਨਾਂ ਦਾ।
ਠੀਕ ਹੈ, ਠੀਕ ਹੈ।
ਬਾਕੀ ਆਈ ਚਲਾਈ ਤੇ ਚੱਲਦੀ ਰਹਿੰਦੀ ਪਰਮਾਤਮਾ ਦੀ ਕਿਰਪਾ ਦੇ ਨਾਲ।
ਅੱਜ ਤੇ ਚੰਗੀਆਂ ਲਾਲ ਪੀਲੀਆਂ ਨੀਲੀਆਂ ਹਰੀਆਂ ਫੁਲਕਾਰੀਆਂ ਪਾਈਆਂ ਹੱਥੇ।
ਅੱਜ ਜਿੱਦਾਂ ਕਹਿੰਦੇ ਆ ਮੌਸਮ ਦੇ ਹਿਸਾਬ ਨਾਲ, ਜਿੱਦਾਂ ਵੇਖੋ ਜੇ ਸਰਦੀ ਦੀ ਰੁੱਤ ਆ ਤੇ ਦੁਕਾਨਦਾਰ ਵੀ ਸਰਦੀਆਂ ਵਾਲਾ ਕੱਪੜਾ ਹੀ ਵਿਖਾਉਂਦਾ ਆ, ਤੇ ਜੇ ਗਰਮੀਆਂ ਵਾਲਾ ਤਾਂ ਗਰਮੀਆਂ ਵਾਲਾ ਹੀ ਆ।
ਹਾਂਜੀ, ਠੀਕ ਹੈ।
ਅੱਜ ਆਪਣੇ ਕੋਲ ਸਾਰੀ ਵੈਰਾਈਟੀ ਹੈਗੀ ਆ।
ਅੱਛਾ,
ਹਾਂਜੀ, ਜਿਹੜੇ ਹਿਸਾਬ ਨਾਲ ਰੁੱਤ ਬਦਲਣ ਦੀ ਆ, ਵੈਰਾਈਟੀ ਵੀ ਉਦਾਂ ਦੀ ਹੈਗੀ ਆ ਅੱਜ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ ਫਿਰ ਆਪਣਾ।
ਨਾਮ ਆਪਣਾ ਉੱਤਮ ਸਿੰਘ ਜੀ, ਸਨ ਆਫ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਫੋਨ ਨੰਬਰ 98554 76701, ਦੂਜਾ ਨੰਬਰ 98142 56054 ਜੀ।
ਠੀਕ ਹੈ ਜੀ।
ਹਾਂਜੀ
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਝੋਟੀ ਆ, ਇਹਦੇ ਤੋਂ ਹੀ ਆਪਾਂ ਕਰ ਲਈਏ। ਇਹਨਾਂ ਬੜੇ ਕੋਕੇ ਪਾਏ ਜੀ ਅੱਜ।
ਵੀਰ ਜੀ, ਕੋਕੇ ਤੁਹਾਨੂੰ ਪਤਾ ਹੀ ਆ, ਤੁਸੀਂ ਸਿਆਣੇ ਜੇ, ਕੋਕੇ ਜੇ ਪੈਣ ਤੇ ਫੇਰ ਹੀ ਪਾਈਦੇ ਆ, ਤੇ ਜੇ ਸਿੰਗ ਪਾਉਣ ਵਾਲੇ ਨਾਲ ਤਾਂ ਪੈਣੇ ਕਿੱਥੋਂ ਆ?
ਹਾਂਜੀ, ਅੱਛਾ, ਠੀਕ, ਉਹੀ ਕਿ ਹਾਰੀ ਸਾਰੀ ਨੂੰ ਨਹੀਂ ਕੋਕੇ ਪੈ ਜਾਂਦੇ।
ਹਾਰੀ ਸਾਰੀ ਨੇ ਕੋਕੇ ਨਹੀਂ ਜੇ ਪੈਂਦੇ, ਇਹ ਕੋਕਿਆਂ ਵਾਲੇ ਸਿੰਗ ਹੈਗੇ ਆ ਤਾਂ ਹੀ ਪਾਏ ਆ, ਤੇ ਪਏ ਵੀ ਤਾਂ ਹੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਵੇਖੋ ਜੀ, ਝੋਟੀ ਬਰੀਡ ਦੀ ਆ, ਖੋਲ ਕੇ ਵਿਖਾਉਣਾ ਤੁਹਾਨੂੰ।
ਅੱਛਾ, ਠੀਕ ਹੈ,
ਬਾਕੀ ਦੁੱਧ ਜਿਹੜਾ ਪਹਿਲੇ ਸੂਏ ਨੇ 14-15 ਲੀਟਰ ਕੱਢਿਆ ਆ, ਤੇ ਐਤਕੀ ਪਲਾਸ ਹੀ ਚੱਲੇਗੀ।
ਠੀਕ ਹੈ, ਠੀਕ ਹੈ।
ਬਾਕੀ ਬਰੀਡ ਸੋਹਣੀ ਆ, ਵਧੀਆ ਥਣ ਚੱਡੇ ਦੀ। ਬਾਕੀ ਖੋਲ ਕੇ ਵਿਖਾਉਂਦੇ ਆ ਕਰੀ ਤੋੜ ਕੇ।
ਤੋਰ ਦੋ ਹਾਂ ਫਿਰ ਇੱਕ ਵਾਰੀ। ਹਾਂ, ਦੇਖ ਸਕਦੇ ਜੀ, ਚੰਗੇ ਪਿੱਠ ਪੁੜੇ ਵਾਲੀ ਹੈ, ਚੰਗੇ ਕੱਦ ਕਾਠ ਵਾਲੀ ਆ। ਅਜੇ ਤਿਆਰ ਹੋਣੀ ਆ ਥੱਲੇ। ਬੋਡੀ ਸਟਰਕਚਰ ਵੀ ਚੰਗਾ। ਇੱਕ ਵਾਰੀ ਲਾ ਹੀ ਦਈਏ ਵੀਰ ਜੀ, ਲਾ ਕੇ ਚੰਗੀ ਤਰ੍ਹਾਂ ਦਿਖਾ ਦਈਏ।
ਲਾ ਕੇ ਕਰੀ ਵਿਖਾਈ ਦੀ ਹਨੀ
ਹਾਂ, ਦੇਖ ਸਕਦੇ ਜੀ, ਪੂਰੀ ਪਲੀ ਝੋਟੀ ਆ ਜਿਹੜੀ। ਬੰਦ ਆ ਵੀਰ ਜੀ,
ਬਾਕੀ ਟਾਈਮ ਆ ਜੇ ਹਫਤਾ ਲਾ ਕੇ ਬਨੇ ਖੜੇਗੀ ਸੂਣ ਤੇ ਖੜੇਗੀ।
ਅਜੇ ਹਫਤੇ ਦੇ ਲਾਗੇ ਬੰਨੇ ਲੈ ਜਾਓਗੇ। ਅੱਜ ਹਾਰ ਹੂਰ ਪਾਏ ਆ ਚੰਗੇ ਵੀਰ ਜੀ ਨੇ, ਸ਼ਿੰਗਾਰੀਆਂ ਅੱਜ ਪੂਰੀਆਂ ਰੀਝ ਨਾਲ।
ਵਾਹਵਾ ਦਿਨਾਂ ਬਾਅਦ ਮੌਸਮ ਵੀ ਹੁਣ ਕਾਫੀ ਦਿਨਾਂ ਬਾਅਦ ਹੀ ਸ਼ਿੰਗਾਰਨ ਵਾਲਾ ਹੋਇਆ ਵਾ।
ਸਹੀ ਗੱਲ ਦੇ ਵਿੱਚ ਤੁਹਾਨੂੰ ਪਤਾ ਪਹਿਲਾਂ ਮੌਸਮ ਹੀ ਠੰਡਾ ਰਿਹਾ ਆ ਤੇ ਠੰਡ 'ਚ ਪਸ਼ੂ ਤੇ ਪਹਿਲਾਂ ਹੀ ਠੰਡ ਦੇ ਨਾਲ ਫੰਡੇ ਆਉਂਦੇ ਰਹੇ ਆ ਤੇ ਕਿਸੇ ਮੌਕੇ ਨਵ੍ਹਾਲਣ ਨੂੰ ਵੀ ਨਹੀਂ ਦਿਲ ਕਰਦਾ ਰਿਹਾ ਤੇ ਜੇ ਨਵ੍ਹਾ ਲੈਣੇ ਵੀ ਆ ਤੇ ਦਵਾ ਦਾ ਪਾਣੀ ਪਾ ਕੇ ਪਿੰਡੇ ਦੇ ਆਖੀ ਦਾ ਵੀ ਕੱਢ ਦਈਏ ਬਾਹਰ।
ਹਾਂਜੀ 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 ਹਾਂਜੀ। ਠੀਕ ਹੈ। ਤੇ ਇਹਦਾ ਮੁੱਲ ਫਿਰ ਕੀ ਰੱਖਣਾ ਝੋਟੀ ਦਾ ਆਪਾਂ?
ਹਾਂਜੀ ਹਾਂਜੀ। ਮੁੱਲ ਵੀਰ ਜੀ, ਜਿਹੜੇ ਵੀਰ ਵੀਡੀਓ 'ਚ ਵੇਖਣ ਡੇ ਆ, ਸਾਰੇ ਸਾਡੇ ਤੋਂ ਵੱਧ ਪਛਾਣ ਵਾਲੇ ਆ, ਪਤਾ ਹੀ ਆ ਸਾਰਿਆਂ ਨੂੰ ਜਿੰਨੇ ਕੁ ਮੁੱਲ ਦੀ ਆ, ਜਿੰਨੇ ਕੁ ਬਰੀਡ ਵਾਲੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵੀਰ ਜੀ ਆਪਾਂ ਇਹਦਾ ਮੁੱਲ ਆ ਫੋਨ ਤੇ ਕਰਾਂਗੇ, ਫੋਨ ਤੇ ਕਰਾਂਗੇ, ਦਾਂਗੇ ਭਾਅ ਵੱਟੇ ਨਾਲ ਹੀ।
ਇਹਦਾ ਮੁੱਲ ਫੋਨ ਤੇ ਹੋ ਜਾਊਗਾ। ਠੀਕ ਹੈ। ਤੇ ਉਤਰਾ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਹਰ ਕੀ 16-17 ਲੀਟਰ ਭਰੇਗੀ, 15-16 ਦੇ ਨਾਰਮਲ ਕੱਢੇਗੀ ਨਾ।
15 ਦੇ ਲਾਗੇ ਜਿਹੜਾ ਨਾਰਮਲ ਚਵਾਈ ਜਾਊਗੀ।
ਹਾਂ, ਚਵਾਏਗੀ ਚਵਾਏਗੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਖੂਬਸੂਰਤ ਝੋਟੀ ਆ ਜਿਹੜੀ ਪੂਰੀ। ਹੁਣ ਤੁਹਾਨੂੰ ਆ ਜਿਹੜੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ, ਆਹ ਦੇਖ ਸਕਦੇ। ਹੁਣ ਪਹਿਲੇ ਨੰਬਰ ਤੇ ਜਿਹੜੀ ਆਹ ਵਾਲੀ ਵੈੜ ਤੁਹਾਨੂੰ ਦਿਖਾਵਾਂਗੇ, ਇਹ ਵੀ ਗੱਭਣ ਆ। ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਕਿੰਨਾ ਕੁ ਲੈ ਜੂ ਟਾਈਮ ਵੀਰ ਜੀ ਇਹ?
ਵੀਰ ਜੀ ਵੇਖੋ, ਸੂਟ ਤੇ ਭਾਵੇਂ ਕੋਈ 10 ਦਿਨ ਖੜੇ ਭਰੇਗੀ, ਚੱਡਾ ਠੰਡੀ ਧੀਰੀ ਵੈੜ ਆ।
ਕੱਦ ਕਾਠ ਤੇ ਇਹਦਾ ਵੀ ਤੁਹਾਡੇ ਜਿੱਡਾ ਹੀ ਜੀ।
ਹਾਂਜੀ ਹਾਂਜੀ। ਤੇ ਮੂੰਹ ਛੇ ਦੰਦ ਆ ਜੇ ਵੈੜ।
ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਵਿੱਚ ਪਹਿਲੇ ਸੂਏ ਨੇ ਕੋਈ 16 ਲੀਟਰ ਚਵਾਇਆ, ਹਰ ਕੋਈ 20 ਤੋਂ ਪਲੱਸ ਹੀ ਚੱਲੇਗੀ। ਹਾਂਜੀ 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 ਹਾਂਜੀ।
ਠੀਕ, ਤੋਰ ਦਈਏ ਫਿਰ ਇਹਨੂੰ ਵੀ।
ਤੋਰ ਹੋਰ ਵੀ ਠੀਕ ਜੀ। ਸਾਰੇ ਆ ਗਿਆ ਪੀਣ ਵਾਲੇ ਬੱਚੇ।
ਬਾਕੀ ਇਹ ਥੱਲਿਓਂ ਤਿਆਰ ਹੋਣੀ ਆ। ਬਾਕੀ ਸੋਹਣੀ ਵੈੜ ਇਹ ਵੀ। ਹਾਂ, ਦੇਖ ਸਕਦੇ ਰੰਗ ਰੂਪ ਦੀ ਜਿਹੜੀ ਚੰਗੀ ਆ। ਪ੍ਰਿੰਟ ਜਿਹੜਾ ਕਾਫੀ ਸਫਾਈ 'ਚ ਆ। ਅਜੇ ਕੁਛ ਕੁਛ ਭਲਾ ਵੀ ਜਿਹੜੀਆਂ ਹਵਾਨੇ ਤੇ ਪਈਆਂ ਵਾ।
ਆ ਮੂੰਹ ਵਿਖਾ ਦੋ, ਛੇ ਦੰਦ ਆ ਵੀਰ ਜੀ, ਆ ਵਿਖਾਇਓ ਮੂੰਹ।
ਗਾਂ ਨੂੰ ਹਵਾਨਾ ਜੇ ਜਿਹੜਾ ਜ਼ਿਆਦਾ ਤਿਆਰ ਕਰਨ ਦੀ ਆ। ਦੰਦ ਤੁਹਾਨੂੰ ਦਿਖਾ ਦਈਏ। ਹਾਂ, ਦੇਖ ਸਕਦੇ ਪਿਓਰ ਛੇ ਦੰਦ ਆ, ਅਜੇ ਬਰਾਬਰ ਕਰਨ ਦੀ ਛੇ ਦੰਦ।
ਆ ਆ ਆ ਆ ਖਲੋਤਾ ਹੈ ਕੰਨੀ ਵਾਲੀ।
ਅਜੇ ਕੰਨੀ ਵਾਲੇ ਉਤਰਾਂ ਹੀ ਖਲੋਤੇ ਆ ਜਿਹੜੇ। ਅਜੇ ਪੂਰਾ ਹਵਾਨਾ ਜਿਹੜਾ ਇਹਨੇ ਤਿਆਰ ਕਰਨਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਬਾਕੀ ਠੰਡੀ ਦੀ ਜਾਈ ਜੀ ਤੇ
ਠੀਕ ਹੈ ਜੀ।
ਕੋਈ ਨਹੀਂ ਕੋਈ।
ਤੇ ਇਹਦਾ ਮੁੱਲ ਕਿੰਨਾ ਕੁ ਰੱਖ ਦਈਏ?
ਮੁੱਲ ਵੀਰ ਜੀ ਵੇਖੋ, ਜਿੱਦਾਂ ਵੀ ਵੈੜ ਆ, ਤੁਹਾਨੂੰ ਵੀ ਪਤਾ ਆ ਬਰੀਡ ਦਾ, ਤੇ ਮੁੱਲ ਕਰਾਉਣ ਨੂੰ ਭਾਵੇਂ ਦਾ ਵੀ ਲੱਖ ਕਰਾ ਲਈਏ, ਪਰ ਨਹੀਂ, ਲੱਖ ਨਹੀਂ ਅਸੀਂ ਕਰਨਾ, ਜਾਇਜ਼ ਹੀ ਦੇਣੀ ਹੈ।
ਹਾਂਜੀ। ਅੱਛਾ, ਠੀਕ ਹੈ। ਕਿੰਨੇ ਦੀ?
70,000 ਦੀ ਦੇ ਦਾਂਗੇ ਵੀਰ ਜੀ,
ਵਿੱਚੋਂ ਕਿੰਨਾ ਮਾਨ ਕਰਨਾ?
5000 ਹੀ ਹੋਰ ਛੱਡ ਦਿਆਂਗੇ, 65,000 ਦੀ ਦੇ ਦਾਂਗੇ, 65,000 ਦੀ ਦੇ ਦਾਂਗੇ।
ਅੱਛਾ, 65,000 ਦੀ ਦੇ ਦੋਗੇ। ਤੇ ਮੌਕੇ ਤੇ ਹੋਰ ਕਰ ਦੋਗੇ?
3000 ਹੀ ਹੋਰ ਛੱਡ, 62,000 ਦੀ ਦੇ ਦਾਂਗੇ। ਬਾਕੀ ਕੋਈ ਵੀਰ ਫੋਨ ਲਾਏ, ਵੈੜ ਨਹੀਂ ਗੀ ਇੰਨੇ ਦੀ, ਵੈੜ ਤੇ ਜਿੰਨੇ ਦੀ ਮਰਜ਼ੀ ਕੋਈ ਵੀਰ ਵੇਖ ਲੇ।
ਫੋਨ ਲਾਵੇ ਅੱਜ, ਇਹ ਆ ਕਿ ਫੋਨ ਲਾਵੇ ਕੋਈ ਮਾਨਤਾਨ ਖੁੱਲੇ ਹੋਣਗੇ।
ਖੁੱਲੇ ਖੁੱਲੇ ਮਾਨਤਾਨ ਕਰਾਂਗੇ।
ਠੀਕ ਹੈ। ਤੇ ਹੁਣ ਇੱਕ ਹੋਰ ਆ ਗਈ ਆਪਣੇ ਕੋਲ।
ਬਾਈ ਵੀਰ ਜੀ। ਹਾਂਜੀ, ਇਹ ਵੀ ਚੰਗੀ ਬਰੀਡ ਦੇ, ਦੂਜਾ ਸੂਆ ਜੀ।
ਥਣ ਜਿਹੜਾ ਇਹਦੇ ਕੋਲ ਵੀ ਕਾਫੀ ਪਿਆਰਾ ਵਾ। ਆਹ ਦੇਖ ਸਕਦੇ ਆ ਵੀ ਗੱਭਣ ਆ ਜਿਹੜੀ ਹੈ ਜੀ।
ਹਾਂਜੀ, ਇਹ ਵੀ ਦਿਨ ਦੇ ਦੋ ਲਾ ਦੇ, ਚਾਰ ਲਾ ਜੇ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ ਦੂਜਾ ਸੂਆ ਵੈੜ ਦਾ, ਪਹਿਲੇ ਸੂਏ ਨੇ 16-17 ਲੀਟਰ ਭਰਾਇਆ, ਐਤਕੀ ਵੀ 18 ਤੋਂ ਤਾਂ ਹੀ ਚੱਲੇਗੀ ਇਹ।
ਅੱਛਾ,
ਹਾਂਜੀ ਹਾਂਜੀ, ਕਿਉਂ ਥਣ ਭਾਂਡੇ ਵਾਲੀ ਹੈ।
ਤੋਰ ਦੋ ਫਿਰ ਇਹਨੂੰ ਵੀ। ਇਹ ਤਾਂ ਛੇਤੀ ਸੂਪੂਗੀ ਨਾ, ਤਿਆਰ ਹੀ ਆ ਬਸ ਹੁਣੇ।
ਹਾਂਜੀ, ਦਿਨ ਦੋ ਚਾਰ ਲਏਗੀ ਮਸੀ ਤਿਆਰ ਹੀ ਆ। ਬਾਕੀ ਵੇਖੋ ਜੀ, ਗਿਣਤੀ ਦੇ ਦਿਨ ਕੋਈ ਵਾਧਾ ਘਾਟਾ ਹੋ ਜਾਂਦਾ, ਕੋਈ ਦੋ ਚਾਰ ਦਿਨ ਵੱਧ ਵੀ ਖੜ ਸਕਦੇ ਆ, ਡਰਦੀ ਆ।
ਬੜਾ ਪਿਆਰਾ ਜਿਹਾ ਫੇਸ ਹੈ ਜਿਹੜਾ ਇਹਦਾ।
ਝੱਬੂ ਤੋਂ ਥੋੜਾ ਜਿਹਾ ਘੱਟ ਤੁਰਦੀ।
ਅੱਛਾ, ਝੋਟੀ ਹੈਗੀ ਕੋਈ?
ਹਾਂ ਵੇ, ਇੱਥੇ ਝੋਟੀ ਪਈ। ਡਰਦੀ ਆ ਬਈ।
ਥੋੜਾ ਡਰਦੀ ਡਰਦੀ ਜੀ ਆ। ਲੈ ਵੀਰ ਜੀ, ਅਜੇ ਤੁਹਾਨੂੰ ਉਹ ਵੀ ਝੋਟੀ ਦਿਖਾਉਣੀ ਐਂਡ ਤੇ। ਸੋਹਣੀ ਝੋਟੀ ਆ, ਹੌਲੇ ਭਾਏ ਤੁਹਾਨੂੰ ਦਿਖਾਵਾਂਗੇ। ਥੋੜੀ ਝੱਬੂ ਨਾਲ ਤੁਰਨ ਦੀ ਆਦਤ ਇਹਨੂੰ ਘੱਟ ਆ। ਬਾਕੀ ਅਜੇ ਥੋੜੇ ਬਹੁਤੇ ਵੱਟ ਜਿਹੜੇ ਹਵਾਨੇ 'ਚ ਹੈਗੇ ਆ, ਉਹ ਵੀ ਸਾਰੇ ਭਰ ਜਾਣੇ ਨੇ। ਤੇ ਇਹਦਾ ਮੁੱਲ ਵੀਰ ਜੀ?
ਵੀਰ ਜੀ ਵੇਖੋ, ਹੈ ਵੀ ਬਰੀਡ ਵਾਲੀ ਵੱਛੀ ਆ।
ਠੀਕ ਹੈ।
ਚੰਗਾ ਭਰੇਗੀ ਇਹ ਵੀ, ਥਣ ਥੁਣ ਵੇਖਿਆ ਤੇ ਕਮਾਲ ਦਾ ਲੱਗਾ ਆ।
ਹਾਂਜੀ ਹਾਂਜੀ।
ਤੇ ਮੁੱਲ ਕਰਨ ਨੂੰ ਇਹਦਾ ਭਾਵੇਂ 60 ਕਰਾ ਲਓ।
ਅੱਛਾ।
55,000 ਦੀ ਦੇ ਦਾਂਗੇ ਵੀਰ ਜੀ।
ਵਿੱਚ ਹੋਰ ਕਰ ਦਈਏ ਮਾਨ।
ਹਾਂਜੀ।
ਹੋਰ ਮਾਨ ਕਰ ਦਈਏ ਵਿੱਚ।
3000 ਹੀ ਹੋਰ ਢਾ ਦਿਆਂਗੇ ਜੀ।
ਅੱਛਾ।
ਹਾਂਜੀ।
52,000 ਦੀ ਦੇ ਦੋਗੇ?
52,000 ਦੀ ਦੇ।
ਚਲੋ ਫੋਨ ਕੋਈ ਲਾਵੇ ਮੌਕੇ ਤੇ ਖੁੱਲਾ ਮਾਨ ਤਾਨ ਹੋਰ ਕਰ ਦੋਗੇ।
ਹੋਰ ਛੱਡ ਦਾਂਗੇ, ਪੂਰੇ 50,000 ਦੀ ਦੇ ਦਾਂਗੇ ਵੀਰ।
ਅੱਛਾ, ਪੂਰੇ 50 ਦੀ।
ਬਾਕੀ ਵੀਰ ਕੋਈ ਫੋਨ ਲਾਏ, ਹੋਰ ਮਾਨ ਮਾਸਟਰ ਕਰਾਂਗੇ।
ਠੀਕ ਹੈ ਜੀ। ਤੇ ਹੁਣ ਇੱਕ ਹੋਰ ਤੁਹਾਨੂੰ ਮੈਂ ਗੱਬਣ ਵੈੜ ਇੱਕ ਤੁਹਾਨੂੰ ਦਿਖਾਉਣੀ ਹੈ। ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਅਜੇ ਟਾਈਮ ਲੈਂਦੀ ਆ, ਕੋਈ ਹਫਤਾ ਲਾ ਜੇ।
ਹਫਤਾ 10 ਦਿਨ ਅਜੇ ਲੈ ਜਾਊਗੀ।
ਕੱਚੀ ਵੱਛੀ ਆ, ਵੇਖੋ ਨਾ।
ਅਜੇ ਤਿਆਰ ਹੋਣਾ ਵਾ ਇਹਨੇ ਪੂਰੀ। ਚੰਗੀਆਂ ਢਿੱਲਾਂ ਢੁੱਲਾਂ ਹੈਗੀਆਂ, ਅਜੇ ਪੂਰਾ ਭਰੂਗੀ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ?
ਵੀਰ ਜੀ ਵੇਖੋ, ਥਣ ਵੇਖੋ, ਇੱਕ ਵਾਰੀ ਵਿਖਾਓ ਫੇਰ ਕੈਮਰੇ ਰਾਹੀਂ, ਜਿੱਦਾਂ ਥਣ ਲੱਗਾ ਹੈ।
ਥਣ?
ਜੀ ਵੱਛੀ ਐਵੇਂ 15-16 ਲੀਟਰ ਭਰ ਦਿੰਦੀ ਆ।
ਠੀਕ ਹੈ।
ਕਈ ਵਾਰ ਇਹਦਾ ਵਜੂਦ ਜਿਹੜਾ ਉਹ ਦੁੱਧ ਨਹੀਂ ਕੱਢਦਾ।
ਹਾਂਜੀ ਹਾਂਜੀ।
ਕਈ ਵਾਰ ਤੁਹਾਨੂੰ ਪਤਾ ਵੀ ਨੱਕੇ ਵੀ ਜਿਹੜੇ ਬਰੀਡ ਦੇ ਡੰਗਰ ਦੁੱਧ ਕੱਢਦੇ ਹੁੰਦੇ ਆ, ਜਦੋਂ ਥਣ ਲੱਗਾ ਇਹਦਾ।
ਤੋਰਦੀ ਹੈ ਫਿਰ ਇਹਨਾਂ ਵੀ।
ਹਾਂਜੀ, ਤੋਰੋ ਜੀ, ਤੋਰੋ।
15 ਕੁ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਚਵਾ ਦੂਗੀ। ਬਾਕੀ ਅਜੇ ਆਹ ਢਿੱਲਾਂ ਸਾਰੀਆਂ ਇਹਨੇ ਭਰਨੀਆਂ ਵਾ। ਹੈਗੀ ਜਿਹੜੀ ਜਰਸੀ ਕ੍ਰੋਸ 'ਚ, ਫੈਟ ਇਹਦੀ ਚੰਗੀ ਆਈ ਜਾਊਗੀ। ਬਾਕੀ ਹੁਣ ਗਾੜੀ ਮੌਸਮ ਹੀ ਜਿਹੜਾ ਗਰਮੀ ਦਾ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਵੇਖੋ, ਜਿੱਦਾਂ ਦਾ ਥਣ ਲੱਗਾ, ਮੁੱਲ ਕਰਨ ਨੂੰ ਭਾਵੇਂ ਇਹਦਾ ਵੀ 50 ਕਰ ਲਈਏ।
ਹਾਂਜੀ।
45 ਕਰ ਲਈਏ, 40,000 ਦੀ ਦੇ ਦਾਂਗੇ ਵੀਰ।
40,000 ਦੀ।
ਹਾਂਜੀ, ਹਾਂਜੀ।
ਛੋਟ ਕਰਨੀ ਵਿੱਚੋਂ?
3000 ਹੀ ਹੋਰ ਘਟਾ ਦਾਂਗੇ।
ਅੱਛਾ, 37,000 ਦੀ।
37,000 ਦੀ।
ਚਲੋ ਮੌਕੇ ਤੇ ਮਾਨ ਤਾਨ ਹੋਰ ਖੁੱਲਾ ਹੋ ਜਾਊਗਾ, ਕੋਈ ਫੋਨ ਲਾਵੇ।
2000 ਹੋਰ ਛੱਡ ਦਾਂਗੇ, 35,000 ਦੀ ਵੀਰ ਜੀ ਦੇ ਦਾਂਗੇ। ਬਾਕੀ ਵੀਰ ਕੋਈ ਫੋਨ ਲਾਏ।
ਠੀਕ ਹੈ ਜੀ, ਠੀਕ ਹੈ। ਹੁਣ ਇੱਕ ਹੋਰ ਇੱਕ ਆ ਜਰਸੀ 'ਚ ਤੁਹਾਨੂੰ ਦਿਖਾਉਣੀ ਹੈ।
ਕ੍ਰੋਸ ਆ ਗਈ, ਠੰਡੀ ਧੀਰੀ ਆ, ਟਾਈਮ ਅਜੇ ਵੀ ਕੋਈ 10 ਦਿਨ ਲੈ ਜੇ, 12 ਲੈ ਜੇ।
ਠੀਕ ਹੈ।
ਪੂਰਾ ਕਰਨਾ ਜੀ। ਦੋ ਦੰਦ ਜੇ ਮੂੰਹ ਦੀ, ਬਿਲਕੁਲ ਖੀਰੀ ਆ, ਦੋਂਦੀ ਲੱਗੀ ਆ।
ਅੱਛਾ, ਪਹਿਲਾ ਹੀ ਸੂਆ ਇਹਦਾ?
ਪਹਿਲਾ ਸੂਆ ਵੇਖੋ ਜੀ ਤੁਸੀਂ।
ਠੀਕ ਹੈ। ਥਣ ਤੇ ਇਹਦਾ ਹੁਣ ਤੋਂ ਹੀ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ ਜਿਹੜਾ। ਆਹ ਦੇਖ ਸਕਦੇ ਜੇ।
ਬਿਲਕੁਲ
ਪਿਓਰ ਦੋ ਦੰਦ ਆ ਜਿਹੜੇ ਅਜੇ ਸਾਈਡ ਵਾਲੇ ਵੀ ਉਤਰਾਂ ਖਲੋਤੇ, ਇਹ ਦੋਂਦੀ ਹੋਣ ਹੀ ਦਈ ਆ, ਅਜੇ ਪੂਰੀ ਦੋ ਦੰਦ ਹੋਈ ਵੀ ਨਹੀਂ ਆ। ਤੋਰੋ ਹਾਂ ਫਿਰ ਇਹਨਾਂ ਨੂੰ। ਇਹ ਉਤਰਾਂ ਵੀਰ ਜੀ ਕਿੰਨਾ ਕੁ ਚਵਾਈ ਜਾਊ ਦੁੱਧ?
ਜਿੱਦਾਂ ਦਾ ਵੀਰ ਜੀ ਵਹਿੜਾਂ ਆਪਣੇ ਕੋਲ ਜਿਹੜੀਆਂ ਨੇ ਨਾ, ਥਣ ਹਵਾਨੇ ਵਾਲੀਆਂ ਨੇ, ਇਹ ਨਹੀਂ ਵੀ ਜੇ ਨਿੱਕੀਆਂ ਨਿੱਕੀਆਂ ਥਣੀਆਂ ਨੇ।
ਹਾਂਜੀ। ਹਾਂਜੀ ਹਾਂਜੀ।
ਜਿੰਨਾ ਥਣ ਵਧੀਆ ਆ, ਹੱਥ ਚੋਣ ਵਾਲਾ, ਵੱਟਾਂ ਵਾਲਾ ਥਣ ਆ, ਚਵਾਈ ਵਾਲੇ ਆ, ਤੇ ਦੁੱਧ ਵੀ ਕੱਢਣ ਵਾਲੀਆਂ ਵਹਿੜਾਂ ਨੇ।
ਅੱਜ ਜਿੰਨੀਆਂ ਵੀ ਹੈਗੀਆਂ ਪੂਰੀਆਂ ਜੀ ਆ, ਮਤਲਬ ਇਹ ਨਹੀਂ ਕਿ
ਪੂਰੀਆਂ ਬਰੀਡ 'ਚ ਵਹਿੜਾਂ ਨੇ, ਇਹ ਨਹੀਂ ਵੀ ਕੋਈ ਲਾਂਭੇ ਵਾਲੀਆਂ, ਤੇ ਫਿਰ ਠੰਡੀਆਂ ਧੀਰੀਆਂ ਵੀ ਨੇ, ਜਿੱਥੇ ਮਰਜ਼ੀ ਜਿਹੜੀ ਤੇ ਮਰਜ਼ੀ ਥੱਲੇ ਬਹਿ ਜਾ ਵੇਖੋ।
ਹਾਂਜੀ, ਜਿੰਨੀਆਂ ਕੁ ਹੈਗੀਆਂ ਵਾ ਆਪਣੇ ਆਪ 'ਚ ਪੂਰੀਆਂ ਵਾ ਜਿੰਨੀਆਂ ਹੈਗੀਆਂ ਵਾ।
ਇਹ ਨਹੀਂ ਵੀ ਸਾਫ ਸੁਥਰੀਆਂ ਨੇ ਜਿੰਨੀਆਂ ਵੀ ਨੇ।
ਬਾਕੀ ਇਹਨੇ ਜੇ ਪਹਿਲਾ ਸੂਆ ਸੂਣਾ ਆ। ਜਰਸੀ ਸਾਹੀਵਾਲ ਕ੍ਰੋਸ 'ਚ ਜਿਹੜੀ ਹੈ, ਇਹ ਦੋ ਦੰਦ ਹੋਣ ਦਈ ਹੈ, ਜੇ ਪੂਰੀ ਦੋ ਦੰਦ ਹੋਈ ਵੀ ਨਹੀਂ ਹੈ। ਬਾਕੀ ਚੰਗੀ ਤਿਆਰ ਹੋਣੀ ਹੈ ਇਹ ਵੀ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਵੀਰ ਜੀ ਵੇਖੋ, ਜਰਸੀ ਕ੍ਰੋਸ ਆ, ਤੁਹਾਨੂੰ ਪਤਾ ਗਾਂ ਗਾਂ ਗਰਮੀ ਦੇ ਦੁੱਧ ਵੀ ਇਹਦਾ ਵਧੀਆ ਫੈਂਡ ਵਾਲਾ ਤੇ ਪੀਣ ਦੇ ਹੱਕ 'ਚ ਵਧੀਆ, ਫਿਰ ਠੰਡੀ ਧੀਰੀ, ਉਮਰ ਬਹੁਤ ਹੈ ਜੇ ਵੱਛੀ ਦੀ, ਨਵੀਂ ਵੈੜ 2.5 ਸਾਲਾਂ ਦੀ ਨਹੀਂ ਅਜੇ ਹੋਈ।
ਹਾਂਜੀ ਹਾਂਜੀ। ਬਾਕੀ ਅਜੇ ਨਵੀਂ ਵੈੜ ਆ ਹਨਾ। ਠੀਕ ਹੈ।
ਤੇ ਮੁੱਲ ਕਰਾਉਣ ਨੂੰ ਭਾਵੇਂ ਤਾਂ 50 ਕਰਾ ਲਓ, 45 ਕਰਾ ਲਓ, 42,000 ਦੀ ਦੇ ਦਾਂਗੇ।
ਅੱਛਾ, 42,000 ਦੀ ਕਿ ਪੂਰੇ 40 ਦੀ?
42,000 ਪੂਰੇ 40 ਦੀ ਚੱਲਣ ਦਾ 2000 ਰੋਜ਼ ਛੱਡ ਦਾਂਗੇ।
ਠੀਕ ਆ, ਚਲੋ ਕੋਈ ਫੋਨ ਲਾਵੇ ਬਾਕੀ ਹਨਾ।
ਫੋਨ ਲਾਏ
ਬਾਕੀ ਕਿਸੇ ਵੀ ਨੂੰ ਕੋਈ ਵੀ ਪਸੰਦ ਆਉਂਦੀ ਹੈ ਫੋਨ ਇੱਕ ਵਾਰੀ ਲਾਵੇ ਜ਼ਰੂਰ, ਮਾਨਤਾਨ ਖੁੱਲੇ ਹੋਣਗੇ ਸਾਰੀਆਂ 'ਚ।
ਖੁੱਲੇ ਹੋਣਗੇ ਵੀਰ ਜੀ।
ਇੱਕ ਆ ਵੀ ਗੱਭਣ ਹੀ ਆ।
ਇਹ ਵੀ ਵੀਰ ਜੀ ਸਾਹੀਵਾਲ ਦਾ ਪੱਖ ਰੱਖਦੀ ਜੇ ਜਰਸੀ ਤੇ, ਬਾਕੀ ਇਹ ਨਹੀਂ ਵੀ ਸਾਹੀਵਾਲ ਵਾਂਗੂ ਗਰਮ ਆ।
ਠੀਕ ਹੈ ਜੀ,
ਠੰਡੀਆਂ ਧੀਰੀਆਂ ਵੇਖੋ ਜਿੱਧਰ ਮਰਜੀ।
ਠੀਕ ਹੈ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੇਖੋ ਵੀਰ ਜੀ, ਜਿੱਦਾਂ ਥਣ ਲੱਗਾ ਦੂਜਾ ਸੂਆ, ਦੁੱਧ ਇਹ ਵੀ 14-15 ਲੀਟਰ ਭਰੇਗੀ ਨਾਰਮਲ।
ਠੀਕ ਹੈ ਜੀ। ਖੋਲ
ਬਾਕੀ ਸਾਹੀਵਾਲ ਠੰਡੀਆਂ ਨਹੀਂ ਲੱਭਦੀਆਂ, ਕ੍ਰੋਸ 'ਚ ਆ, ਸਾਹੀਵਾਲ ਜਰਸੀ ਕ੍ਰੋਸ ਆ।
ਤੋਰੋ ਹਾਂ ਇੱਕ ਵਾਰੀ ਇਹਨੂੰ।
ਹਾਂਜੀ,
ਫੁਲਕਾਰੀ ਇਹਦੀ ਡਿੱਗੀ ਜੇ। ਜੇ ਸਾਰੀਆਂ ਚੰਗੀਆਂ ਸਾਂਭੀਆਂ ਸੁੰਭੀਆਂ ਵੈੜਾਂ ਵਾ ਜਿਹੜੀਆਂ, ਸਫਾਈ 'ਚ ਆ ਸਾਰੀਆਂ, ਗੱਭਣ ਆ ਜਿਹੜੀ ਇਹ ਵੀ ਅਜੇ।
ਲਊ
ਸੂਆ ਕਿੰਨਵਾਂ ਵੀਰ ਜੀ ਇਹਦਾ?
ਦੂਜਾ ਸੂਆ ਯਾਰ ਕੀ
ਇਹਦਾ ਦੂਸਰਾ ਸੂਆ ਹੈ। ਹੈਗੀ ਇਹ ਵੀ ਜਿਹੜੀ ਜਰਸੀ ਸਾਹੀਵਾਲ ਕ੍ਰੋਸ 'ਚ ਆ। ਫੈਟ ਇਹਦੀ ਵੀ ਚੰਗੀ ਆਈ ਜਾਣੀ ਆ। ਬਾਕੀ ਗਾੜੀ ਮੌਸਮ ਵੀ ਗਰਮੀ ਦਾ ਆ ਜਾਣਾ ਹੁਣ।
ਨਾ ਠੰਡੀ ਧੀਰੀ ਆ ਜੀ ਇੱਧਰ, ਇਹ ਨਹੀਂ ਵੀ ਆਪਾਂ ਧੱਕੇ ਮਾਰਦੇ ਪਰੇ ਨੂੰ ਕਰਦੇ ਰਹੋ ਇਹਨੂੰ ਵਿਚਾਰੀ।
ਤੇ ਇਹਦਾ ਮੁੱਲ ਵੀ ਜੀ? ਠੀਕ ਹੈ ਜੀ,
ਆ ਜਿੱਥੇ ਮਰਜ਼ੀ ਹੱਥ ਲਾ ਲਾ ਕੇ, ਇਹ ਨਹੀਂ ਵੀ ਉਹ ਜੀ।
ਠੀਕ ਹੈ। ਤੇ ਇਹਦਾ ਮੁੱਲ?
ਮੁੱਲ ਵੀ ਜੀ ਤੁਹਾਨੂੰ ਪਤਾ ਹੀ ਆ ਵੀ ਗਾਂਹ ਹੁਣ ਮੌਸਮ ਇਹਨਾਂ ਦੇ ਆਉਣ ਡਿਆ ਏ, ਇਹ ਚੀਜ਼ਾਂ ਲੱਭਣੀਆਂ ਬੜੀਆਂ ਔਖੀਆਂ ਨੇ ਹੁਣ।
ਹਾਂਜੀ ਹਾਂਜੀ।
ਤੇ ਮੁੱਲ ਕਰਾਉਣ ਨੂੰ ਇਹਦਾ ਵੀ ਭਾਵੇਂ 45 ਕਰਾ ਲਓ, 42 ਕਰਾ ਲਓ, 40,000 ਦੀ ਦੇ ਦਾਂਗੇ ਵੀ।
ਅੱਛਾ, 40,000 ਦੀ ਵਿੱਚੋਂ ਛੋਟ ਛਾਟ ਕਰ ਦੋਗੇ?
ਹਾਂਜੀ ਹਾਂਜੀ। 2000 ਹੀ ਹੋਰ ਛੱਡ ਦਾਂਗੇ, 38,000 ਦੀ ਦੇ ਦਾਂਗੇ।
38,000 ਜੀ।
ਬਾਕੀ ਵੀਰ ਕੋਈ ਫੋਨ ਲਾਏ, ਮਾਨ ਤਾਨ ਵੱਧ ਤੋਂ ਵੱਧ ਜਿੰਨਾ ਹੋ ਸਕੇ ਕਰਾਂਗੇ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਹੈ ਐਂਡ ਤੇ ਗਾਂ।
ਇਹ ਗਿਫਟ ਹੀ ਹਿਸਾਬ ਨਾਲ ਹੌਲੇ ਲੱਗਾ ਜੀ।
ਇਹ ਤੇ ਵਿਚਾਰੀ ਤੇ ਫੁਲਕਾਰੀ ਪਾਈ ਨਹੀਂ ਜੀ।
ਪਾ ਦਈਏ ਇੱਥੇ ਹੀ ਫਿਰ, ਨਾਰਾਜ਼ ਨਾ, ਨਹੀਂ ਇਹ ਨਾਰਾਜ਼ ਨਾ, ਪਾ ਦਿੰਦੇ ਇੱਥੇ ਨਾਰਾਜ਼ ਕਰੀਏ।
ਚਲੋ ਕੋਈ ਨਹੀਂ, ਕੋਈ ਗੱਲ ਨਹੀਂ, ਰਹਿਣ ਦੋ ਹੁਣ।
ਨਹੀਂ ਆਖਿਓ ਨਾ ਪਾਈ ਨਹੀਂ ਹਾਲ, ਇੱਥੇ ਹੀ ਪਾ ਦਿੰਦੇ ਵਿਚਾਰੀ ਦੇ, ਇਹਨਾਂ ਨਾਰਾਜ਼ ਹੋ ਜਾ ਨਾ।
ਠੀਕ ਹੈ, ਠੀਕ ਹੈ। ਇਹਦਾ ਇਹ ਵੀ ਵਿਚਾਰੀ ਕਿਤੇ ਆਪਣਾ ਚਾਅ ਪੂਰਾ ਕਰ ਲੇ।
ਹਾਂਜੀ ਹਾਂਜੀ।
ਇਹ ਸੂਈ ਆ?
ਹਾਂਜੀ, ਇਹ ਸੂਈ ਜੇ, ਵੱਛਾ ਜੇ ਮਗਰ, ਸੂਈ ਨੂੰ ਕੋਈ 20-25 ਦਿਨ ਹੋ ਗਏ ਹਨ।
ਕਿੰਨਾ? ਅੱਛਾ,
ਤੇ ਦੁੱਧ ਦਾ ਇਸ ਟਾਈਮ ਰਾਤੀ ਆਈ ਭੁੱਖਾਂ ਦੀ ਮਰੀ ਵਿਚਾਰੀ, ਮਤਲਬ ਵੀ 6-7 ਲੀਟਰ ਹੈਗਾ ਜੀ।
ਠੀਕ ਆ। 6-7 ਲੀਟਰ ਹੀ ਆ।
ਜਿਹੜਾ ਕੋਈ ਸੇਵਾ ਕਰੇਗਾ ਦੁੱਧ ਆਪਣਾ ਘਰ ਦਾ ਵਧੀਆ ਸਰਕਲ ਚਲਾਈ ਜਾਏਗੀ ਜੀ।
ਇਹ ਆ ਕਿ ਚਲੋ ਘਰ ਦਾ ਵਧੀਆ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ।
ਹਾਂਜੀ ਹਾਂਜੀ ਹਾਂਜੀ। ਬਾਕੀ ਝੁੰਗੀ ਆ, ਇਹ ਨੇ ਮੈਨੇ ਰੱਸੀ ਲਾਉਣੀ ਆ ਤੋਂ।
ਤੋਰ
ਅਰੇ ਨਾ ਕਰੇ ਕਾਲੀਆਂ ਨਾ ਕਰੇ।
ਮਗਰ ਇਹਦੇ ਵੱਛਾ,
ਹਾਂਜੀ ਹਾਂਜੀ।
ਕੋ ਮਹੀਨੇ ਦੇ ਲਾਗੇ ਫੇਰ ਗੇੜ ਜਿਹੜਾ ਸੂਈ ਦੱਸਦੇ ਆ। ਕੱਦ ਛੋਟਾ ਜਿਹਾ ਹੀ ਆ ਇਹਦਾ,
ਜਰਸੀ ਜਾਂਦੀ ਇਹ ਵੀ ਝੁੰਗੀ ਆ।
ਤੇ ਹੈਗੀ ਜਿਹੜੀ ਜਰਸੀ 'ਚ ਆ। ਇਹ ਆ ਕਿ ਚਲੋ ਘਰ ਦਾ ਚਾਹ ਪਾਣੀ ਦਾ ਜਿਹੜਾ ਸਾਰੀ ਜਾਊਗੀ। ਸੂਈ ਨੂੰ ਅਜੇ ਬਹੁਤਾ ਟਾਈਮ ਨਹੀਂ ਹੋਇਆ ਜਿਹੜਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਮੁੱਲ ਕਰਾਉਣ ਨੂੰ ਇਹਦਾ ਵੀ ਭਾਵੇਂ 25 ਕਰਾ ਲਓ, 20 ਕਰਾ ਲਓ, ਇਹ ਗਿਫਟ ਹੀ ਆ।
ਅੱਛਾ, ਇਹ ਕਿੰਨੇ ਦੀ?
ਇਹ 16,000 ਦੀ ਦੇ ਦਾਂਗੇ ਜੀ, 16,000 ਦੀ।
16,000 ਦੀ। ਵਿੱਚ ਮਾਨਤਾਨ 15,000 ਦੀ।
1000 ਰੁਪਇਆ ਹੋਰ ਛੱਡ ਦਾਂਗੇ, 15,000 ਦੀ ਜਾਣ ਦਾਂਗੇ।
ਠੀਕ ਹੈ ਜੀ। ਤੇ
ਬਾਕੀ ਵੀਰ ਕੋਈ ਫੋਨ ਲਾਏ ਕੋਈ ਨਹੀਂ, ਹੋਰ ਵੀ ਮਾਣ ਹੋ ਸਕੇ ਕਰਾਂਗੇ।
ਠੀਕ ਹੈ। ਤੇ ਇੱਕ ਮੱਝ ਰਹਿ ਗਈ, ਉਹ ਵੀ ਦਿਖਾ ਦਈਏ ਫਿਰ।
ਹਾਂਜੀ ਹਾਂਜੀ। ਉਹ ਵੀ ਦਿਖਾ ਦਈਏ ਹੈਗੇ।
ਇੱਕ ਆਹ ਝੋਟੀ ਜਿਹੜੀ ਤੁਹਾਨੂੰ ਦਿਖਾਉਣੀ ਆ, ਇਹ ਬੱਚੇ ਤੋਂ ਬਿਨਾਂ ਜੀ ਵੀਰ ਜੀ ਫਿਰ?
ਇਹ ਬੱਚੇ ਤੋਂ ਬਗੈਰ ਜੇ ਵੀਰ ਜੀ, ਥੋੜਾ ਜਿਹਾ ਓਪਰਾ ਕੀਤਾ, ਪੱਠੇ ਘੱਟ ਖਾਦੇ ਆ ਇਹਨੇ ਤੇ ਟੀਕਾ ਲਾ ਕੇ ਮਿਲੀ ਜੇ, ਝੂਠ ਨਹੀਂ ਮਾਰਨਾ।
ਅੱਛਾ, ਠੀਕ ਆ।
ਤੇ ਦੁੱਧ ਦੇ ਥੱਲੇ 5 ਲੀਟਰ 6 ਲੀਟਰ ਹੈਗਾ ਜੇ।
ਅੱਛਾ, ਤੋਰਦੀ ਹਾਂ ਇੱਕ ਵਾਰੀ ਨੂੰ ਫਿਰ।
ਹਾਂਜੀ ਹਾਂਜੀ ਹਾਂਜੀ। ਤੋਰੀ
ਗਾਂ ਬਣੀ ਕਿ ਨਹੀਂ?
ਨਹੀਂ ਵੀਰ ਜੀ, ਗਾਂ ਨਹੀਂ ਬਣੀ।
ਗਾਂ ਨਹੀਂ ਬਣੀ। ਤੇ ਇੱਥੇ ਹੁਣ ਟੀਕਾ ਲਾ ਕੇ ਜਿਹੜਾ ਮਿਲੀ ਆ ਜੇ ਥੋੜਾ ਜਿਹਾ ਆਪਾਂ ਦੇਖ ਸਕਦੇ ਹਾਂ, ਜੀਵ ਨਹੀਂ ਲਾਇਆ, ਰੱਜੀ ਰੁੱਜੀ ਵੀ ਨਹੀਂ ਆ ਪੂਰੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਪੱਖੋਂ ਚੰਗੀ ਆ, ਜਿਹੜੀ ਸੋਹਣੀ ਝੋਟੀ ਆ। ਜੇ ਗਾਂ ਇਹੋ ਜਿਹੀ ਝੋਟੀ ਤਿਆਰ ਹੋ ਜਾਂਦੀ ਆ ਤੇ ਚੰਗੇ ਪੈਸੇ ਵਟਾਊਗੀ।
ਗੱਲਾਂ ਕਰਦੇ ਮਾਰ
ਹਾਂ, ਦੇਖ ਸਕਦੇ ਜੀ। ਤੇ ਉਸ ਤਰ੍ਹਾਂ ਜਿਹੜੀ ਚੰਗੇ ਬੇਲ ਵਾਲੀ, ਚੰਗੀ ਕੱਦ ਕਾਠ ਵਾਲੀ।
ਚੰਗੀ ਕੱਦ ਕਾਠ ਵਾਲੀ ਝੋਟੀ ਆ ਜੀ।
ਇਹਨੇ ਤਾਂ ਸੱਜਰ ਨੇ ਵੀਰ ਜੀ ਦੁੱਧ ਚੰਗਾ ਕੱਢਿਆ ਹੋਣਾ ਵਾ।
ਸੱਜਣ 16-17 ਲੀਟਰ ਦੀ ਮਾਲਕ ਆ ਵੀਰ ਜੀ ਦੁੱਧ
ਤੇ ਮੁੱਲ ਇਹਦਾ?
ਮੁੱਲ ਵੇਖੋ ਜੀ, ਜੇ ਇਹਦੇ ਮਗਰ ਬੱਚਾ ਹੋਏ, ਤਾਜ਼ੀ ਹੋਏ।
ਹਾਂਜੀ।
ਇਹ ਤੁਹਾਨੂੰ ਪਤਾ ਫਿਰ ਲੱਖ ਤੋਂ ਬਾਹਰ ਆ।
ਹਾਂਜੀ।
ਹਾਂਜੀ, ਪਰ ਆਪਾਂ ਇਸ ਟਾਈਮ ਇਹਦਾ ਲੱਖ ਜਾਂ 80,000 ਨਹੀਂ ਕਰਨਾ। ਅੱਛਾ। 50,000 ਦੀ ਦੇ ਦਾਂਗੇ।
ਵਿੱਚੋਂ ਕਿੰਨਾ ਕਰਨਾ ਮਾਣ?
2000 ਹੀ ਹੋਰ ਡਾ ਦੇਵਾਂਗੇ।
ਅੱਛਾ, 48,000 ਦੇ।
48,000 ਦੀ ਦੇ ਦਾਂਗੇ।
ਵਿੱਚੋਂ ਛੋਟ ਛਾਟ ਹੋਰ ਕਰ ਦੋਗੇ?
ਕਰ ਦਾਂਗੇ ਵੀਰ ਜੀ, ਪਰ ਆਉਂਦੀ ਨਹੀਂ ਇੰਨੇ ਦੀ, ਇੰਨੇ ਦੀ ਜਦੋਂ ਮਰਜ਼ੀ ਵੀਰ ਕੋਈ ਵੇਚ ਲੇ।
ਬਾਕੀ ਇਹ ਹੈ ਕਿ ਇਹਦਾ ਕੱਲਾ ਦੁੱਧ ਦਾ ਮੁੱਲ ਨਹੀਂ ਆ।
ਦੁੱਧ ਦਾ ਨਹੀਂ, ਬਾਅਦ ਚ ਵੀ ਤੁਹਾਨੂੰ ਪਤਾ ਇਹਨਾਂ ਦੇ ਪੈਸੇ ਵੱਟੇ ਜਾਂਦੇ ਵਿਚਾਰਿਆਂ ਦੇ।
ਹਾਂਜੀ, ਹਾਂਜੀ।
ਇਹ ਤੇ ਕੋਈ ਸਾਂਭਦੇ ਨਾ ਰਕਮ ਦੀ ਆ ਫੇਰ।
ਹਾਂਜੀ, ਹਾਂਜੀ। ਗਾਂ ਤਿਆਰ ਹੁੰਦੀ ਆ ਤੇ ਚੰਗੇ ਪੈਸੇ ਵਟਾਓ।
ਚੰਗੇ ਪੈਸੇ ਲੱਖੋਂ ਬਾਹਰ, ਇਹ ਵੀ ਸਾਂਭਣ ਦਾ ਮੁੱਲ ਆ ਝੋਟੀ ਦਾ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਸ ਵੀਰ ਜੀ, ਬਾਕੀ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਵੀਡੀਓ ਵੇਖਣ ਡਏ ਆ।
ਹਾਂਜੀ, ਹਾਂਜੀ।
ਬਾਕੀ ਆਪਾਂ ਕਹਿੰਦੇ ਇੱਥੇ ਆਓ, ਮਾਲ ਆਪਣੀ ਤਸੱਲੀ ਕਰਕੇ ਫਿਰ ਖੜੋ।
ਠੀਕ ਹੈ ਜੀ।
ਬਾਕੀ ਹਾਂ, ਜੋ ਕੋਈ ਦੱਸਿਆ ਉਹ ਬਿਲਕੁਲ ਸਹੀ ਹੋਏਗਾ।
ਠੀਕ ਹੈ।
ਜੇ ਕੋਈ ਵਿੱਚ ਗਲਤ ਆ, ਜੇ ਕੋਈ ਵੀਰ ਸਾਈ ਪਾਉਂਦਾ, ਸਾਈ ਸਮੇਤ ਖਰਚਾ ਵੀ ਉਹਦਾ ਵਾਪਸ ਦਿੱਤਾ ਜਾਏਗਾ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਅੱਜ ਦੋ ਹੀ ਸੂਈਆਂ ਵਾ, ਬਾਕੀ ਸਾਰੀਆਂ ਜਿਹੜੀਆਂ ਗੱਭਣਾਂ ਵਾ। ਇੱਥੇ ਆ ਕੇ ਆਪਣੀ ਮਰਜ਼ੀ ਨਾਲ ਚੁਆਈ ਕਰਕੇ, ਪਾਸ ਕਰਕੇ ਫਿਰ ਖੜੋ। ਕੋਈ ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਇੱਥੇ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।